ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਬਾਈ ਨਿਰਮਲ ਦੇ ਇੱਧਰਲੀ ਸਾਈਡ ਵਾਲੇ ਐਨੀਮਲ ਜਿੰਨੇ ਵੀ ਖੜੇ ਨੇ, ਇਹਨਾਂ ਬਾਰੇ ਕੱਲੇ ਕੱਲੇ ਦੀ ਜਾਣਕਾਰੀ ਲਵਾਂਗੇ, ਕਿਸ ਕਿਸ ਬੁੱਲ ਦੀ ਆ, ਤੇ ਤੁਹਾਨੂੰ ਦਿਖਾ ਦਿੰਦੇ ਆ। ਇਸ ਲਾਈਨ ਦੇ ਵਿੱਚ ਖੜੀਆਂ ਨੇ ਦੇਖੋ ਤਕਰੀਬਨ। ਤੇ ਨਿਰਮਲ ਬਾਈ, ਆਈ ਕਰਾਂ ਦੱਸੀ ਕਰਾਂ, ਕਿੰਨੇ ਦੁੱਧ ਤੇ ਚੱਲ ਰਹੀ ਆ, ਕਿੰਨੇ ਦੰਦ ਝੋਟੀ ਆ, ਮੇਲੇ ਦੇ ਕਿਹੜੇ ਦੇ ਕਿੰਨੇ ਕਿੰਨੇ ਪੋਜੀਸ਼ਨ ਚ ਆਈ ਹੈ?
ਇਹ ਹੁਣ ਦੋ ਦੰਦ ਝੋਟੀ ਹੈ ਜੀ।
ਹਾਂਜੀ ਹਾਂਜੀ।
ਖੀਰੀਆਂ ਚ ਧਨੌਲੇ ਵੀ ਇਹਦਾ ਛੇਵਾਂ ਨੰਬਰ ਸੀ ਜੀ।
ਅੱਛਾ ਜੀ।
ਬਿਊਟੀ ਚ ਤੇ ਪੀਡੀਐਫ ਚ ਇਹਦਾ ਚੌਥਾ ਸੀ ਜੀ।
ਅੱਛਾ।
ਤੇ ਇਹ 14 ਕਿਲੋ ਤੇ ਗਈ ਸੀ, ਜੇਰ ਰਹਿ ਗਈ ਸੀ ਇਹਦੇ ਅੰਦਰ।
ਅੱਛਾ ਅੱਛਾ।
ਠੀਕ ਇਹਨੇ 14 ਫੜਿਆ ਸੀ ਐ ਨਾਰਮਲ ਸੇਵਾ ਚ।
ਕਿਹੜੇ ਬੁੱਲ ਦੀ ਆ ਇਹ?
ਇਹ ਜੋਗਰਾਜ ਦੀ ਹੈ।
ਬਾਈ ਜੀ, ਇੱਕ ਗਲਤੀ ਹੋ ਗਈ ਤੇਰੇ ਤੋਂ, ਨਾਲੇ ਤੈਨੂੰ ਕਿਹਾ ਹੋਇਆ ਵੀ ਆਪਾਂ ਲੈਬ ਚਲਾਵਾਂਗੇ, ਗੱਲ ਕਰ ਚਲੋ ਤੇਰੇ ਕੋਲ।
ਨਹੀਂ, ਜੇ ਕਿਸੇ ਬਾਈ ਨੇ ਹੁਣ ਵੀ ਦੇਖਣਾ ਹੈ, 2 ਮਹੀਨੇ ਹੋ ਗਏ ਸੂਈ ਨੂੰ, 12 ਕੰਡੇ ਤੇ ਹੁਣ ਵੀ ਲਾ ਦੂਗਾ, ਅਸੀਂ ਪਸ਼ੂਆਂ 'ਚ ਖੜੀ।
ਹਾਂ ਹਾਂ।
ਜੇ ਕਿਸੇ ਨੇ ਵੀ ਮਨ ਦਾ ਸ਼ੱਕ ਕੱਢਣਾ ਹੋਵੇ, ਆਪਾਂ 12 ਇਹਦਾ ਹਾਜ਼ਰ ਹੈ ਹੁਣ ਵੀ।
ਤੇ ਅੱਗੇ ਬਾਈ ਇੱਕ ਹੋਰ ਇਹਦਾ ਲੈਣੇ ਆ ਜਾਣਕਾਰੀ।
ਇਹ ਉਹ ਹੈ ਜੀ ਜਿਹੜਾ ਤੁਸੀਂ ਇਹਦੇ ਸਪੈਸ਼ਲ ਸੀਮਨ ਲਵਾਇਆ ਸੀ ਉਦੋਂ।
ਬਸ ਉਹ ਮੈਂ ਲੈ ਤਾਂ ਲਿਆ ਸੀ ਤੇ ਡਰਦੇ ਡਰਦੇ ਨੇ ਲਾਇਆ ਵੀ ਚੱਲ ਖੋਲੇ ਤੇ ਲਾ।
M444 ਦੀ ਬਹੁਤ ਸੋਹਣੀ ਕੱਟੀ ਆਈ ਹੈ ਜਿਹੜੀ ਇਹਦੀ।
ਹਾਂ, ਆਉਣ ਵਾਲੇ ਸਮੇਂ 'ਚ ਉਹ ਕੱਟੀ ਦਾ ਵੀ ਦਿਖਾਵਾਂਗੇ ਰਿਜ਼ਲਟ। ਆਹ ਦੇਖੋ ਜੀ।
ਇਹਦਾ 20 ਕਿਲੋ ਦਾ ਰਿਕਾਰਡ ਹੈ ਜੀ।
ਅੱਛਾ ਜੀ।
ਆਹ ਆਪਣੀ ਨਾਰਮਲ ਮੈਸ ਹੈ ਜੀ, ਪਹਿਲਾਂ ਘਰ ਵਾਲੀਆਂ ਚ।
ਅੱਛਾ ਅੱਛਾ।
ਤੇ ਆਹ M29 ਦੀ ਹੈ।
M29 ਦੀ ਝੋਟੀ ਆ ਗਈ ਜੀ ਇਹ।
ਹਾਂ, ਇਹਨੇ ਐਤਕੀ ਦੂਜਾ ਸੂਆ ਦਿੱਤਾ ਜੀ, 18 ਕਿਲੋ ਦੁੱਧ ਸੀ ਇਹਦੇ ਥੱਲੇ। ਤੇ
ਬਾਈ ਜੀ, ਆ ਜਾਣੇ ਪਛਾਣੇ ਬੁੱਲ ਦੀ ਆ, ਜਿਹੜਾ M29 ਪੂਰਾ ਮਸ਼ਹੂਰ ਆ। ਦੇਖੋ ਜੀ, ਉਹਦੀ ਕੱਟੀ ਕਵਰ ਕਰਕੇ ਦਿਖਾਉਣੇ ਆ। ਦੂਜਾ ਸੂਆ, ਬਾਈ ਕਹਿੰਦਾ 18 ਕਿਲੋ ਕੰਡੇ ਦਾ ਲਾਇਆ ਹੋਇਆ ਹੈਗਾ। ਤੇ ਆਹ ਦੱਸੀ ਬਾਈ ਨਿਰਮਲ।
ਇਹ ਦੋ ਦੰਦ ਨੇ ਜੀ, ਆ ਚਾਰ ਦੰਦ ਨੇ ਐਤਕੀ, 24 ਕਿਲੋ ਤੋਂ ਥੋੜਾ ਜਿਹਾ ਘਟਦਾ ਜੀ ਇਹਦਾ।
ਅੱਛਾ, ਦੂਜੇ ਸੂਏ ਸੀ ਹੈ।
ਹਾਂ, ਦੂਜਾ ਸੂਆ ਜੀ।
ਅੱਛਾ, ਇਹ ਮਾਂਡੇ ਤੋਂ ਲਿਆਂਦੀ ਹੋਈ ਆ।
ਹਾਂ, ਇਹ ਮਾਂਡੇ ਤੋਂ ਲਿਆਂਦੀ ਜੀ। ਮੈਂ ਮੇਲੇ 'ਚ ਹਰਿਆਣੇ ਤੇ ਨੇ ਮਿਲਕ ਬਿਊਟੀ 'ਚ ਚੌਥਾ ਨੰਬਰ ਸੀ ਇਹਦਾ।
ਅੱਛਾ ਅੱਛਾ। ਬਾਈ ਆਹ ਦੇਖੋ ਜੀ, ਇਹਦਾ ਥਣ ਲੇਵਾ, ਤੇ ਹੁਣ ਵੀ ਇਹ ਮੈਨੂੰ ਲੱਗਦਾ ਤਕਰੀਬਨ 7-8 ਮਹੀਨਿਆਂ ਦੀ ਸੂਈ ਹੋ ਗਈ। ਲੇਵਾ ਵੀ ਦਿਖਾ ਦਿੰਦੇ ਹੁਣ। ਕਿੰਨੇ ਚਿਰ ਦੀ ਸੂਈ ਹੋ ਗਈ ਬਾਈ ਨਿਰਮਲਾ?
ਇਹ ਹੋ ਗਈ 7-8 ਮਹੀਨਿਆਂ ਦੀ।
ਅੱਛਾ, ਦੁਬਾਰੇ ਆਈ ਤਾਂ ਨਹੀਂ ਕਰੀ ਹਲੇ?
ਇਹ ਗੱਭਣ ਹੈ ਜੀ, 4 ਮਹੀਨਿਆਂ ਦੀ ਗੱਭਣ ਹੈ।
ਅੱਛਾ, ਕਿਹੜੇ ਬੁੱਲ ਤੋਂ ਆ ਹੁਣ?
ਇਹ 4354 ਤੋਂ ਆਈ।
ਅੱਛਾ ਅੱਛਾ। ਆਹ ਖੜੀ ਆ ਉਹੀ ਜਾਣੀ ਪਛਾਣੀ ਮੱਝ ਜਿਹੜੀ ਕਿ ਅਸੀਂ ਚੜਿੱਕ ਮੇਲੇ ਦੇ ਉੱਤੇ ਲੈ ਕੇ ਗਏ ਸੀ। 21 ਕਿਲੋ 736 ਗ੍ਰਾਮ ਦੁੱਧ ਕੱਢਿਆ ਹੋਇਆ ਬਾਈ ਜੀ ਇਸ ਮੱਝ ਨੇ।
ਉਸ ਟਾਈਮ ਤੋਕੜ ਵੀ ਸੀ, ਇੱਕ ਥਣ ਵੀ ਦਾ।
ਤੋਕੜ ਵੀ ਸੀ ਉਸ ਟਾਈਮ। ਇੱਕ ਥਣ ਬਾਈ ਜੀ ਇਹਦਾ 80% ਮਰਿਆ ਹੋਇਆ ਹੈਗਾ, ਤਿੰਨ ਥਣਾਂ ਦੇ ਵਿੱਚ ਇੱਕ ਤੋਲ ਕੇ ਆਏ ਸੀ। ਤੇ ਇੱਕ ਆਹ ਖੜੀ ਆ ਨਾਲ ਅਰਜਨ ਕੁੰਗੜ ਦੀ ਜੀ।
ਇਹ ਅਰਜਨ ਕੁਮਾਰ ਦੀ।
ਠੀਕ ਆ ਬਾਈ ਜੀ। ਬਾਈ, ਹੁਣ ਇਹ ਦੁਬਾਰੇ ਗੱਭਣ ਕਿ ਇਹ ਜੇ ਉਹ
ਇਸ ਵਾਰ ਐਤਕੀ ਖਰਾਬ ਹੋ ਗਈ ਸੀ ਇਹ।
ਅੱਛਾ।
ਗੱਭਣ ਤਾਂ ਇਹ ਮੇਲੇ ਦੇ ਹਿਸਾਬ ਨਾਲ ਕਰੀ ਹੋਈ ਐਤਕੀ ਇਹ ਖਰਾਬ ਹੋ ਗਈ ਤੇ ਹੁਣ ਇਹਨੂੰ ਮੇਲੇ ਦੇ ਹਿਸਾਬ ਨਾਲ ਹੀ ਇਹ ਕਰਾਂਗੇ ਇਹਦੇ।
ਅੱਛਾ ਅੱਛਾ, ਦੁਬਾਰੇ।
ਹਾਂ, ਓਨੇ ਚਿਰ ਮੀਟਿੰਗ 'ਚ ਖੜੇ ਆ।
ਠੀਕ ਆ ਬਾਈ, ਧੰਨਵਾਦ।